ਅੱਜ ਉਹ ਦੋ ਸਿੱਖ ਭਰਾਵਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਬਟਾਲੇ ਸ਼ਹਿਰ ਵਿੱਚ FastFood ਦੀ ਕਾਰਟ ਖੋਲ੍ਹੀ ਹੈ। ਕਾਰਟ ਖੋਲ੍ਹੀ ਕਿਉਂ, ਇਹ ਵੀ ਜਾਣਾਂਗੇ। ਔਰ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਕ ਭਰਾ ਨੇ ਸੁਪਨਾ ਦੇਖਿਆ ਕੈਨੇਡਾ ਜਾਣ ਦਾ, ਦੂਜੇ ਨੇ ਸਮਝਾਇਆ ਕੈਨੇਡਾ ਜਾ ਕੇ ਦਿਹਾੜੀਆਂ ਲਾਉਣ ਨਾਲੋਂ ਚੰਗਾ ਹੈ ਕਿ ਆਪਣੇ ਸ਼ਹਿਰ ਰਹਿ ਕੇ ਕੰਮ ਕੀਤਾ ਜਾਏ, ਆਪਣੇ Punjab ਰਹਿ ਕੇ ਕੀਤਾ ਜਾਏ। ਕਿੱਥੋਂ ਟ੍ਰੇਨਿੰਗ ਲਈ, ਕਿੱਦਾਂ ਮਨ ਬਦਲਿਆ ਤੇ ਕੀ ਪ੍ਰੇਰਨਾ ਦੇ ਰਹੇ ਨੇ ਨੌਜਵਾਨਾਂ ਨੂੰ, ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਮੈਂ ਬਟਾਲੇ ਦਾ ਸ਼ਹਿਰ ਦਾ ਰਹਿਣ ਵਾਲਾ ਜੀ।
ਗੁਰਜਿੰਦਰ, ਅਹ, ਕੈਨੇਡਾ ਜਾਣ ਦਾ ਜਿੱਦ ਕਿਹਨੇ ਫੜੀ, ਤੁਸੀਂ ਕਿ ਦੂਜੇ ਭਰਾ ਨੇ?
ਮੈਂ ਹੀ ਉਹ ਫੜੀ ਸੀ ਜੀ।
ਹਾਂ, ਤੇ ਫੇਰ ਕੈਂਸਲ ਕਿੱਦਾਂ ਹੋਇਆ?
ਜੀ। ਕੈਂਸਲ ਇਵੇਂ ਹੋਇਆ ਕਿ ਸੋ ਘਰ ਦੇ ਮਾਹੌਲ ਹੀ ਇਵੇਂ ਦੇ ਹੋ ਗਏ ਸੀ ਕਿ ਮੇਰੇ ਫਾਦਰ ਸਾਹਿਬ ਗੁਜ਼ਰ ਗਏ ਸੀ, ਤਾਂ ਮੈਂ ਸਟੱਡੀ ਕਰ ਰਿਹਾ ਸੀ, ਸਟੱਡੀ ਵਿੱਚ ਛੱਡਣੀ ਪਈ। ਆਇਲਸ ਦਾ ਸੁਪਨਾ ਸੀ, ਆਇਲਸ ਕਰਕੇ ਬਾਹਰ ਜਾਵਾਂਗਾ, ਪਰ ਉਹ ਸੁਪਨਾ ਸੁਪਨਾ ਹੀ ਰਹਿ ਗਿਆ ਜੀ। ਅਤੇ ਇਹ ਤੋਂ ਬਾਅਦ ਮੈਂ ਫਿਰ ਥਾਂ ਥਾਂ 'ਤੇ ਜੋਬਸ ਵਗੈਰਾ ਕਰੀਆਂ, ਕਦੀ ਕਿਤੇ ਕਦੀ ਕਿਤੇ। ਫਿਰ ਇਹ ਤੋਂ ਬਾਅਦ ਮੈਂ ਚੰਡੀਗੜ੍ਹ ਗਿਆ, ਚੰਡੀਗੜ੍ਹ ਕੰਮ ਸਿੱਖਦਾ ਰਿਹਾ, ਚੰਡੀਗੜ੍ਹ ਕੰਮ ਕੀਤਾ, ਫਿਰ ਮੈਂ ਅੰਮ੍ਰਿਤਸਰ ਕੀਤਾ। ਇਸ ਤਰ੍ਹਾਂ ਚਾਰ ਪੰਜ ਸਾਲ ਮੈਂ ਇਸ ਸੰਸਥਾ ਜੋ ਵੀ ਆ ਗੁਜ਼ਰਿਆ ਇਸ ਕੰਮ ਕਾਰਾਂ 'ਚ। ਤਾਂ ਮੈਂ ਵਧੀਆ ਸ਼ੈਫ ਰਿਹਾ ਜੀ, ਕੋਂਟੀਨੈਂਟਲ ਸ਼ੈਫ ਰਿਹਾ ਜੀ ਮੈਂ ਚੰਡੀਗੜ੍ਹ, ਬਰਿਸਟਾ ਮਾਸਟਰ ਰਿਹਾ ਜੀ। ਫਿਰ ਇਹ ਕਾਰਜ ਵਗੈਰਾ ਜੋ ਵੀ ਕੰਮ ਵਗੈਰਾ ਕਰਦਾ ਰਿਹਾ ਕਰਦਾ ਰਿਹਾ ਅਤੇ ਆਖਿਰਕਾਰ ਮੈਨੂੰ ਲੱਗਾ ਕਿ ਮੈਨੂੰ ਆਪਣਾ ਖੁਦ ਦਾ ਕੰਮ ਕਰਨਾ ਚਾਹੀਦਾ ਹੈ। ਹੁਣ ਮੈਂ ਆ
ਵੱਡੀ ਗੱਲ ਤੇ ਇਹ ਆ ਕਿ ਤੁਸੀਂ ਦੋਨੋਂ ਭਰਾ ਕੰਮ ਕਰਦੇ ਪਏ ਹੋ, ਦਸਤਾਰਾਂ ਸਜਾਈਆਂ ਦੀਆਂ। ਵੈਸੇ ਜਦੋਂ ਅਸੀਂ ਕਿਤੇ ਮਾਰਕੀਟ 'ਚ ਜਾਂਦੇ ਹਾਂ ਤੇ ਬਹੁਤੇ ਸਾਨੂੰ ਪ੍ਰਵਾਸੀ ਨਜ਼ਰ ਆਉਂਦੇ ਆ। ਲੋਕ ਇਸ ਕਰਕੇ ਨੇੜੇ ਆਉਂਦੇ ਆ ਕਿ ਚਲੋ ਸਰਦਾਰ ਬੰਦੇ ਆ, ਚੱਲ ਕੇ ਉਹਨਾਂ ਕੋਲ ਚੱਲਨੇ ਆ। ਕੀ ਫਰਕ ਆ ਪ੍ਰਵਾਸੀਆਂ 'ਚ ਔਰ ਤੁਹਾਡੇ 'ਚ?
ਸਰ, ਪ੍ਰਵਾਸੀ ਤੁਸੀਂ ਦੇਖਦੇ ਹੋ ਕਿ ਪ੍ਰਵਾਸੀ ਜਿਹੜੇ ਹੁੰਦੇ ਨੇ ਉਹ ਆਪਣਾ ਸਾਰਾ ਹੀ ਜੋ ਵੀ ਤੰਬਾਕੂ ਸਿਗਰਟ ਕਈ ਕਰਦੇ ਆ, ਕਈ ਨਹੀਂ, ਪਰ ਜ਼ਿਆਦਾਤਰ ਤਾਂ ਇਹੀ ਕੁਝ ਹੁੰਦਾ। Then ਹੁਣ ਆਪਾਂ ਪੰਜਾਬੀ ਹਾਂ, ਸਾਫ਼ ਸਫਾਈ ਨਾਲ ਕੰਮ ਕਰਾਂਗੇ, neat and clean. First of all ਤਾਂ ਸਾਡਾ ਹਾਈਜੀਨਿਕ ਸਾਰਾ ਫੂਡ ਆ, ਆਪਾਂ ਹਾਈਜੀਨਿਕ ਫੂਡ ਹੀ ਪ੍ਰੋਵਾਈਡ ਕਰਦੇ ਹਾਂ, ਜਿਹੜਾ ਹੈਲਥੀ ਫੂਡ ਆ। ਤਾਂ ਇਹੀ ਆ ਕਿ ਆਪਣੇ ਪੰਜਾਬੀ ਭਰਾ ਬਹੁਤ ਸਾਥ ਦਿੰਦੇ ਨੇ, ਆਉਂਦੇ ਨੇ, ਸਪੋਰਟ ਕਰਦੇ ਨੇ। ਹਾਂਜੀ, ਇੱਕ ਤਾਂ
ਭਰਾ ਤੁਹਾਡਾ ਤਾਂ ਕਹਿੰਦੇ ਵੈਸੇ ਪ੍ਰੋਫੈਸ਼ਨਲੀ ਜਿਹੜਾ ਵਾ ਉਹ ਕਾਰਪੈਂਟਰ ਦੇ, ਉਹ ਵੀ ਹੁਣ ਤੁਹਾਡੇ ਨਾਲ ਲੱਗ ਗਿਆ।
ਜੀ ਜੀ ਸਾਡਾ ਜੱਦੀ ਪੁਰਸ਼ੀ ਕੰਮ ਹੀ ਇਹੀ ਆ ਜੀ, ਕਾਰਪੈਂਟਰ ਦਾ ਹੀ, ਖੁਦ ਦਾ ਤਰਖਾਣਾ ਦਾ। ਅਤੇ ਉਹ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਵੱਡੇ ਭਾਜੀ ਨੇ ਸਾਰਾ ਹੀ ਬਰਡਨ ਆ ਗਿਆ, ਉਹਨਾਂ ਨੇ ਇਹ ਕੰਮ ਸਾਂਭਿਆ। ਤਾਂ ਸਡਨਲੀ ਇਹ ਕੁਝ ਹੋਣ ਤੋਂ ਬਾਅਦ ਸਾਰਾ ਔਖਾ ਜਿਹਾ ਹੋ ਗਿਆ ਵੀ ਕਿਵੇਂ ਕਰਨਾ ਸੀ ਹੁਣ ਸਾਰਾ। ਫਿਰ ਇਹਨਾਂ ਨੇ ਮੈਨੂੰ ਗਾਈਡੈਂਸ ਕੀਤੀਆਂ ਕਿ ਗੁਰੀ ਇਵੇਂ ਨਹੀਂ ਇਵੇਂ ਕਰਨਾ, ਅਗਲਾ ਸਟੈਪ ਇਵੇਂ ਹੋਊਗਾ, ਇਹ ਸਾਰਾ ਸਮਝਾਉਂਦੇ ਆ। ਮੇਰੇ ਵੱਡੇ ਭਾਜੀ ਮੈਨੂੰ ਚੰਗੀਆਂ ਗੱਲਾਂ ਦੱਸਦੇ ਨੇ ਵੀ ਕਿਵੇਂ ਕਰਨਾ ਹੈ, ਕਿਵੇਂ ਨਹੀਂ ਕਰਨਾ ਸਾਰੇ।
ਅੱਛਾ, ਬਹੁਤੇ ਲੋਕ ਤੜਕ ਬੜਕ ਬੜੀ ਕਰ ਲੈਂਦੇ ਆ ਜਦੋਂ ਆਪਣੀ ਕਾਰਟ ਬਣਾਉਂਦੇ ਆ, ਬਹੁਤ ਉੱਤੇ ਪੈਸੇ ਲਾ ਲੈਂਦੇ ਆ ਜਾਂ ਉਹ ਡਿਸਪਲੇ ਬੜੀ ਅੱਛੀ ਕਰ ਲੈਂਦੇ ਆ। ਤੁਸੀਂ ਬੜੀ ਦੇਸੀ ਜੀ ਸਾਦੀ ਜੀ ਰੱਖੀ।
ਕਿਉਂਕਿ ਸਾਡਾ ਇਹ ਕੰਮ ਹੀ ਇਹੋ ਹੈ ਜੀ, ਇਹ ਤਰਖਾਣਾ ਦਾ, ਕਾਰਪੈਂਟਰ ਦਾ ਕੰਮ ਹੈ ਇਹ। ਭਾਜੀ ਹੁਣ ਆਪ ਹੀ ਸਾਰੀ ਤਿਆਰ ਕਰੀ ਆ ਜੀ, ਆਹ ਕਾਰਟ ਆਪਣੇ ਹੱਥੀਂ ਕੀਤੀ ਆ, ਅਸੀਂ ਰਲ ਮਿਲ ਕੇ ਕੀਤੀ ਆ।
ਤੇ ਇਹਦੇ 'ਚ ਫਿਰ ਉਹ ਜ਼ਿਆਦਾ ਉਹ ਕੀਤਾ ਨਹੀਂ, ਇਹਨੂੰ ਸ਼ੋਅ ਆਫ ਨਹੀਂ ਜ਼ਿਆਦਾ ਕੀਤਾ?
ਸ਼ੋਅ ਆਫ ਨਹੀਂ ਜੀ, ਆਪਾਂ ਨੂੰ ਸਹੀ ਕੁਆਲਿਟੀ ਚਾਹੀਦੀ ਆ। ਕੁਆਲਿਟੀ ਆਪਾਂ ਦੇ ਰਹੇ ਹਾਂ ਕਸਟਮਰ ਨੂੰ। ਦੇਸੀ ਘਿਓ 'ਚ ਬਣ ਰਹੀ ਚਾਂਪ, ਅਮੂਲ ਮੱਖਣ ਵਰਤ ਰਹੇ ਹਾਂ, ਅਮੂਲ ਕਰੀਮ ਵਰਤ ਰਹੇ ਹਾਂ। ਇਹ 'ਚ
ਅੱਛਾ, ਕੈਨੇਡਾ ਜਾਣ ਦਾ, ਦਿਹਾੜੀਆਂ ਲਾਉਣ ਦਾ ਤਾਂ ਕੰਮ ਕੈਂਸਲ ਕਰਤਾ, ਪਰ ਕੈਨੇਡਾ ਦਾ ਸ਼ੌਕ ਨਹੀਂ ਅਜੇ ਮਰਿਆ ਲੱਗਦਾ, ਕਿਉਂਕਿ ਕੈਨੇਡਾ ਦਾ ਝੰਡਾ ਅਜੇ ਵੀ ਰੇਹੜੀ ਤੇ ਲੱਗਾ।
ਜੀ। ਕੈਨੇਡਾ ਤਾਂ ਜ਼ਰੂਰ ਜਾਵਾਂਗੇ ਜੀ, ਮਹਾਰਾਜ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਤਾਂ ਅਸੀਂ ਘੁੰਮਣ ਜ਼ਰੂਰ ਜਾਵਾਂਗੇ ਇਸ ਜਗ੍ਹਾ।
ਅੱਛਾ, ਘੁੰਮਣ ਜਾਣ ਦਾ ਮਨ ਬਣਾ ਲਿਆ।
ਬਿਲਕੁਲ ਜੀ, ਕੈਨੇਡਾ ਦਾ ਸੁਪਨਾ ਨਹੀਂ ਤੋੜਨਾ, ਉਹ ਸੁਪਨਾ ਮੇਰਾ ਹਾਲੇ ਵੀ ਬਰਕਰਾਰ ਆ
ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਸਮਝ ਗਏ ਘਰ ਦੀਆਂ ਮਜਬੂਰੀਆਂ, ਕਈ ਅੱਜ ਕੱਲ੍ਹ ਦੇ ਨੌਜਵਾਨ ਸਮਝਦੇ ਨਹੀਂ ਹੈ ਘਰ ਦੀ ਮਜਬੂਰੀ, ਉਹ ਬਸ ਵਿਦੇਸ਼ ਜਾਣਾ ਤੇ ਜਾਣਾ।
ਜੀ। ਉਹ ਵਿਦੇਸ਼ ਜਾਣਾ, ਉੱਥੇ ਜਾ ਕੇ ਵੀ ਦੇਖੋ ਜੀ, ਆਪਾਂ ਜਾਂਦੇ ਹਾਂ ਸਟੱਡੀ ਬੇਸ 'ਤੇ ਤਾਂ ਵੀ ਜਾਂਦੇ ਹਾਂ, ਉੱਥੇ ਜਾ ਕੇ ਵੀ ਆਪਾਂ ਕਿਸੇ ਦੇ ਅੰਡਰ ਹੀ ਜੋਬ ਕਰਨੀ, ਕੰਮ ਕਰਨਾ। ਇਹ ਤੋਂ ਚੰਗਾ ਕਿ ਆਪਣਾ ਪਰਿਵਾਰ 'ਚ ਰਹਿ ਕੇ, ਆਪਣੇ ਦੇਸ਼ 'ਚ ਰਹਿ ਕੇ ਆਪਦਾ ਖੁਦ ਦਾ ਕੰਮ ਕੀਤਾ ਜਾਏ, ਉਹ ਜ਼ਿਆਦਾ ਵਧੀਆ ਜੀ। ਨਾਲੇ ਇੱਕ ਤਾਂ ਪਰਿਵਾਰ।
ਚਲੋ ਤੁਹਾਡੇ ਬ੍ਰਦਰ ਨਾਲ ਵੀ ਗੱਲ ਕਰ ਰਹੇ ਨੇ। ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਸਰ। ਸਰ ਮੇਰਾ ਨਾਮ ਮਨਵੀਰ ਸਿੰਘ ਹੈ। ਮੈਂ ਗੁਰੀ ਦਾ ਛੋਟਾ ਵੱਡਾ ਭਰਾ ਵਾਂ। ਮੈਂ ਗੁਰੀ ਮੇਰਾ ਛੋਟਾ ਭਰਾ ਏ।
ਇਹ ਹਿਸਾਬ ਲਾ ਲਓ ਪਹਿਲਾਂ, ਕਦੀ ਛੋਟਾ ਤੇ ਕਦੀ ਵੱਡਾ, ਇਹ ਨਾ ਗੜਬੜ ਹੋ ਜੇ।
ਨਹੀਂ ਨਹੀਂ ਸਰ, ਗੁਰੀ ਛੋਟਾ ਭਰਾ ਆਪਣਾ, ਤੇ ਇਹਨੂੰ ਆਪਾਂ ਕਾਰਡ ਸ਼ੁਰੂ ਕਰਕੇ ਦਿੱਤੀ ਸਰ। ਇਹ ਚਾਂਪ ਦਾ ਕੰਮ ਇਹਨੇ ਸਿੱਖਿਆ ਸੀ ਤੇ ਇਹਨੇ ਜਿੱਦ ਫੜੀ ਸੀ ਕਿ ਮੈਨੂੰ ਪੈਸੇ ਲਾ ਕੇ ਤੇ ਬਾਹਰ ਭੇਜ। ਮੈਂ ਇਹਨੂੰ ਕਿਹਾ ਕਿ ਛੋਟੇ ਵੀਰ, ਗੱਲ ਇਸ ਤਰ੍ਹਾਂ ਕਿ ਆਪਣੇ ਕੋਲ ਇੰਨੇ ਪੈਸੇ ਨਹੀਂ ਹੈਗੇ, ਆਪਾਂ ਇੰਨੀ ਅਜੇ ਹੈ ਨਹੀਂ, ਸਾਡੇ ਕੋਲ ਗੁੰਜਾਇਸ਼ ਨਹੀਂ ਹੈਗੀ, ਤੇ ਕੀ ਤੂੰ ਇੱਥੇ, ਮੈਂ ਕਿਹਾ ਕਿ ਇੱਥੇ ਤੈਨੂੰ ਪੈਸੇ ਲਾ ਦਿੰਦਾ ਵਾਂ, ਆਪਣਾ ਕੰਮ ਖੋਲ, ਉਹਨੂੰ ਜਿੱਥੋਂ ਤੱਕ ਮਰਜ਼ੀ ਗਰੋ ਕਰ। ਮੈਂ ਵੀ ਆਪਣਾ ਕੰਮ ਖੋਲ੍ਹਣਾ। ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਦੋ ਹਜ਼ਾਰ ਅਠਾਰਾਂ ਦੇ ਵਿੱਚ, ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ। ਮੈਂ ਡਿਪਲੋਮਾ ਸਿਵਲ ਇੰਜੀਨੀਅਰਿੰਗ ਕਰਦਾ ਪਿਆ ਸੀ, ਪੰਜ ਸਮੈਸਟਰ ਕੀਤੇ ਸੀ ਸਰ, ਛੇਵਾਂ ਸਮੈਸਟਰ ਮੈਨੂੰ ਇਸੇ ਕਰਕੇ ਛੱਡਣਾ ਪਿਆ ਤਾਂ ਜੀ ਸਾਡਾ ਕੋਈ ਸੋਰਸ ਆਫ ਇਨਕਮ ਨਹੀਂ ਸੀ ਹੈਗਾ। ਇਹ ਸਾਰੇ ਅਸੀਂ ਚਾਰ ਭਰਾ ਵਾਂ, ਸਾਰੇ ਪੜ੍ਹਦੇ ਪਏ ਸੀ, ਇਹਨਾਂ ਨੂੰ ਵੀ ਪੜ੍ਹਾਈ ਛੱਡਣੀ ਪਈ ਇਸ ਕਰਕੇ ਕਿਉਂਕਿ ਸਾਡਾ ਕਿ ਕੋਈ ਸਾਥ ਨਹੀਂ ਦਿੰਦਾ। ਤੁਹਾਨੂੰ ਵੀ ਪਤਾ ਕਿ ਮਾਂ ਪਿਓ ਮਾਂ ਪਿਓ ਹੀ ਹੁੰਦਾ ਹੈ, ਮਾਂ ਪਿਓ ਤੋਂ ਬਿਨਾਂ।
ਭਰਾਵਾਂ ਕਰਕੇ ਇੰਜੀਨੀਅਰ ਬਣਨਾ ਕੈਂਸਲ ਕਰਤਾ।
ਭਰਾਵਾਂ ਕਰਕੇ ਇੰਜੀਨੀਅਰ ਬਣਨਾ ਵੀ ਆਪਾਂ ਕੈਂਸਲ ਕਰਤਾ, ਕਿਉਂਕਿ ਮੈਨੂੰ ਇੰਜੀਨੀਅਰਿੰਗ ਤਾਂ ਛੱਡਣੀ ਪਈ ਕਿ ਸਾਡਾ ਘਰ ਨਹੀਂ ਸੀ ਚੱਲਦਾ, ਸਾਡੀ ਦੁਕਾਨ ਸੀ। ਮੈਂ ਫਿਰ ਦੁਕਾਨ ਵੱਲ ਪੈਰ ਰੱਖਿਆ। ਜੇ ਮੈਂ ਇੱਕ ਪੈਰ ਕਾਲਜ ਹੁੰਦਾ ਸੀ ਤੇ ਇੱਕ ਪੈਰ ਮੇਰਾ ਦੁਕਾਨ ਹੁੰਦਾ ਸੀ। ਸੋ ਮੈਂ ਇਹੀ ਸੋਚਿਆ ਕਿ ਦੋਵਾਂ ਬੇੜੀਆਂ 'ਚ ਪੈਰ ਨਹੀਂ ਰੱਖਣਾ ਪੈਣਾ ਤੇ ਆਪਾਂ ਇੱਕ ਬੇੜੀ 'ਚ ਹੀ ਪੈਰ ਰੱਖੀਏ। ਤੋਂ ਅੱਜ ਤੋਂ ਲੈ ਕੇ, ਉਸ ਦਿਨ ਤੋਂ ਲੈ ਕੇ ਅੱਜ ਤੱਕ ਬੜੀ ਕਿਰਪਾ ਰਹੀ ਹੈ ਗੁਰੂ ਰਾਮਦਾਸ ਜੀ ਦੀ।
ਫਿਰ ਕਾਰਪੈਂਟਰ ਦਾ ਕੰਮ ਕੌਣ ਕਰਦਾ?
ਸਰ ਕਾਰਪੈਂਟਰ ਦਾ ਕੰਮ ਮੇਰਾ ਛੋਟਾ ਵੀਰ ਹਰਮਨ ਸਿੰਘ ਭਗਤਾ ਰਿਹਾ ਸਰ, ਉਹਨੂੰ ਕੰਮ ਲੈ ਕੇ ਦੇ ਦਈਦਾ ਤੇ ਉਹ ਸਾਰਾ ਮੇਨਟੇਨ ਕਰਦਾ ਪਿਆ ਮੇਰੇ ਮਗਰੋਂ।
ਕੈਨੇਡਾ ਵਾਲੇ ਦਾ ਕੀ ਕੀਤਾ?
ਕੈਨੇਡਾ ਵਾਲੇ ਨੂੰ ਸਰ ਇੱਥੇ ਹੀ ਆਪਣਾ ਕੈਨੇਡਾ ਬੜੀ, ਇੱਥੇ ਹੀ ਕੈਨੇਡਾ ਆਪਣਾ, ਮਹਾਰਾਜ ਦੀ ਕਿਰਪਾ ਹੈ, ਗੁਰੂ ਰਾਮਦਾਸ ਜੀ ਦੀ ਬਹੁਤ ਕਿਰਪਾ ਵਾ, ਤੇ ਸਾਫ ਸੁਥਰਾ ਮਾਲ ਖਵਾਈਦਾ ਹੈ, ਸਾਫ ਸੁਥਰਾ ਕਸਟਮਰ ਨੂੰ ਦੇਈਦਾ।
ਕੈਨੇਡਾ ਬਣਾ ਦਿੱਤਾ। ਬਿਲਕੁਲ, ਕਿਸੇ ਨੇ ਕਹਾਵਤ ਵੀ ਲਿਖੀ ਆ ਕਿ ਜਿਹਨੂੰ ਕਮਾਉਣ ਦਾ ਆ ਜਾਵੇ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਇਸ ਭਰਾ ਵੱਡੇ ਨੇ ਪਿਤਾ ਦੀ ਮੌਤ ਤੋਂ ਬਾਅਦ ਇੰਜੀਨੀਅਰ ਬਣਨ ਦਾ ਆਪਣਾ ਚਾਅ ਤੇ ਮਾਰਿਆ ਸੀ, ਪਰ ਬਾਕੀ ਭਰਾਵਾਂ ਨੂੰ ਵੀ ਸੈੱਟ ਕਰ ਰਿਹਾ। ਜਿੱਥੇ ਆਮ ਰੇਹੜੀਆਂ ਤੇ ਤੁਸੀਂ ਪ੍ਰਵਾਸੀ ਮਜ਼ਦੂਰ ਦੇਖਦੇ ਹੋ, ਉੱਥੇ ਹੀ ਇਹ ਦੋ ਸਿੱਖ ਭਰਾ ਲੋਕਾਂ ਨੂੰ FastFood ਤੇ ਖਵਾ ਰਹੇ ਆ, ਕਹਿੰਦੇ ਕਿ ਸਾਫ਼ ਸੁਥਰਾ ਤੇ ਹਾਈਜੀਨਿਕ ਖਵਾ ਰਹੇ ਆ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, batala.